ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੁਹਾਨੂੰ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਗਿਆਰਾਂ ਜੁਲਾਈ ਦਾ ਦਿਨ ਹੈ ਤੇ ਅੱਜ ਦੀ ਆਪਾਂ ਗੱਲ ਕਰਨੀ ਹੈ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਕਿੱਦਾਂ ਦੀ ਅੱਜ ਜਿਹੜੀ ਹੈ ਅਪਡੇਟ ਹੈ ਮੌਸਮ ਦੇ ਪੱਖ ਤੋਂ। ਸੋ ਇਸ ਲਈ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਲਗਭਗ ਸਵੇਰ ਦੇ ਸਵਾ ਸੱਤ ਵੱਜਣ ਜਾ ਰਹੇ ਆ। ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਗਿਆਰਾਂ ਜੁਲਾਈ ਦਾ ਜਿਹੜਾ ਦਿਨ ਹੈਗਾ, ਸਵੇਰ ਹੋ ਚੁੱਕੀ ਹੈ। ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਤੇ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ ਰਾਤ ਭਰ ਮੌਸਮ ਹੈ ਜਿਹੜਾ ਸਾਫ਼ ਹੀ ਰਿਹਾ। ਪੱਛਮੀ ਸਿਸਟਮ ਦਾ ਅੱਜ ਕਹਿ ਲਈਏ ਕਿ ਅਖੀਰਲਾ ਦਿਨ ਹੈ ਤੇ ਅੱਜ ਕੁਝ ਥਾਵਾਂ ਤੇ ਛਰਾਟੇ ਦਿੰਦਾ ਹੋਇਆ, ਕੁਝ ਥਾਵਾਂ ਤੇ ਕਾਰਵਾਈਆਂ ਦਿੰਦਾ ਹੋਇਆ ਮੀਂਹਾਂ ਦੀਆਂ। ਅੱਜ ਸਿਸਟਮ ਦੀ ਵਾਪਸੀ ਜਿਹੜੀ ਆ ਹੋ ਜਾਣੀ ਆ ਲਗਭਗ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚੋਂ। ਮੌਨਸੂਨ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ, ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਰਹੇਗੀ ਤੇ ਕੁਝ ਸੀਮਿਤ ਖੇਤਰਾਂ ਦੇ ਵਿੱਚ ਜਿਹੜੀਆਂ ਨੇ ਬਰਸਾਤੀ ਕਾਰਵਾਈਆਂ ਜਾਰੀ ਰਹਿਣਗੀਆਂ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ ਵੀ, ਪਰ ਕਾਰਵਾਈਆਂ ਦੇ ਵਿੱਚ ਕਮੀ ਜ਼ਰੂਰ ਆਵੇਗੀ। ਜਿੱਥੇ ਬਹੁਤੀਆਂ ਥਾਵਾਂ 'ਤੇ ਬੱਦਲ ਬਣਦੇ ਸੀ, ਉੱਥੇ ਹੁਣ ਕੁਝ ਸੀਮਿਤ ਖੇਤਰਾਂ ਤੱਕ ਜਿਹੜੀਆਂ ਨੇ ਮੀਂਹਾਂ ਦੀਆਂ ਕਾਰਵਾਈਆਂ ਸੀਮਿਤ ਰਹਿ ਜਾਣਗੀਆਂ। ਇਸ ਵੇਲੇ ਦੀਆਂ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਲਹਿੰਦੇ ਵਾਲੇ ਪਾਸੇ ਇੱਕ ਬੱਦਲ ਜਿਹੜਾ ਅੱਗੇ ਵਧ ਰਿਹਾ ਜੀ ਤੇ ਅੱਗੇ ਵਧਦਾ ਹੋਇਆ ਆਉਂਦੇ ਘੰਟੇ ਡੇਢ ਘੰਟੇ ਤੱਕ ਜਿਹੜਾ ਫਾਜ਼ਿਲਕਾ ਜ਼ਿਲ੍ਹਾ ਔਰ ਨਾਲ ਲੱਗਦੇ ਖੇਤਰ ਅਬੋਹਰ ਤੇ ਕੁਛ ਕੁ ਨਾਲ ਲੱਗਦੇ ਜਿਹੜੇ ਜਲਾਲਾਬਾਦ, ਸ੍ਰੀ ਮੁਕਤਸਰ ਸਾਹਿਬ, ਹੋ ਸਕਦਾ ਇਹਨਾਂ ਖੇਤਰਾਂ ਤੱਕ ਨਾ ਪਹੁੰਚੇ ਬੱਦਲ, ਇੱਥੇ ਡੈੱਡ ਹੋ ਜਾਵੇ। ਫਾਜ਼ਿਲਕਾ ਤੇ ਅਬੋਹਰ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਇਹ ਫੈਲ ਗਿਆ, ਸਪਰੈਡ ਹੋ ਗਿਆ ਤੇ ਨਾਲ ਲੱਗਦੇ ਕੁਛ ਦੋ ਤਿੰਨ ਜ਼ਿਲ੍ਹਿਆਂ ਨੂੰ ਹੋਰ ਵੀ ਕਵਰ ਕਰ ਸਕਦਾ, ਜਿਵੇਂ ਫਰੀਦਕੋਟ ਜ਼ਿਲ੍ਹਾ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ ਔਰ ਮਲੌਟ ਤੱਕ ਪਹੁੰਚ ਕਰ ਸਕਦਾ, ਕਰ ਵੀ ਸਕਦਾ, ਨਹੀਂ ਵੀ ਕਰ ਸਕਦਾ, ਇਹ ਫਿਫਟੀ ਫਿਫਟੀ ਆਸਾਰ ਨੇ। ਬਾਕੀ ਬਹੁਤੀਆਂ ਥਾਵਾਂ ਦੇ ਉੱਤੇ ਮੌਸਮ ਲਗਭਗ ਸਾਫ਼ ਹੈ। ਹਰਿਆਣੇ ਦੇ ਵਿੱਚ ਬੱਦਲ ਬਣਿਆ ਹੋਇਆ, ਜਿਹੜਾ ਕਿ ਕੁਛ ਕੁ ਪਟਿਆਲੇ ਦੇ ਖੇਤਰ ਨੂੰ ਕਵਰ ਕਰ ਰਿਹਾ, ਕੁਛ ਕੁ ਚੰਡੀਗੜ੍ਹ ਦੇ ਲਾਗੇ ਸਹਾਰਨਪੁਰ, ਯਮੁਨਾ ਨਗਰ ਇਹਨਾਂ ਖੇਤਰਾਂ ਨੂੰ ਕਵਰ ਕਰ ਰਿਹਾ, ਪਰ ਮੀਂਹ ਦੇ ਆਸਾਰ ਇੱਥੇ ਘੱਟ ਨੇ। ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਹੈ। ਬਾਕੀ ਕਿਤੇ ਕਿਤੇ ਹਲਕੀ ਕਣੀਆਂ ਡਿੱਗ ਸਕਦੀਆਂ ਨੇ, ਉਹ ਵੀ ਹਰਿਆਣੇ ਦੇ ਖੇਤਰਾਂ ਦੇ ਵਿੱਚ, ਅੰਬਾਲਾ, ਅੰਬਾਲੇ ਦੇ ਨਾਲ ਲੱਗਦੇ ਕੁਰੂਕਸ਼ੇਤਰ, ਕਰਨਾਲ, ਪਾਣੀਪਤ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਕਣੀਆਂ ਡਿੱਗਣ ਦੇ ਆਸਾਰ ਹੋਣਗੇ। ਬਾਕੀ ਮੌਸਮ ਇੱਥੇ ਵੀ ਸਾਫ਼ ਹੀ ਰਹੇਗਾ। ਪੰਜਾਬ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਮਾਲਵੇ ਦੇ ਲਗਭਗ ਪੱਛਮੀ ਤੋਂ ਲੈ ਕੇ ਪੂਰਬੀ ਮਾਲਵੇ ਤੱਕ ਸਾਰੇ ਖੇਤਰਾਂ ਦੇ ਵਿੱਚ ਮੌਸਮ ਲਗਭਗ ਸਾਫ਼ ਹੈ, ਟੁੱਟਵੀਂ ਬੱਦਲਵਾਈ ਚੱਲਦੀ ਹੋਈ ਹੈ ਅਤੇ ਮੌਸਮ ਅੱਜ ਸਾਫ਼ ਰਹਿਣ ਦੇ ਹੀ ਆਸਾਰ ਨੇ। ਦੁਪਹਿਰ ਬਾਅਦ ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ। ਉਹ ਕਿਹੜੇ ਖੇਤਰ ਹੋ ਸਕਦੇ ਨੇ? ਉਹ ਜ਼ਿਆਦਾਤਰ ਆਸਾਰ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਨੇ। ਪੂਰਬੀ ਮਾਲਵੇ ਦੇ ਵਿੱਚ ਅਤੇ ਮਾਝੇ ਦੇ ਵਿੱਚ ਆਸਾਰ ਘੱਟ ਨੇ ਬੱਦਲ ਬਣਨ ਦੇ। ਜੇਕਰ ਮਾਝੇ ਵਾਲੇ ਪਾਸੇ ਬਣ ਜਾਂਦਾ ਤਾਂ ਕੁਝ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰ ਲੇਗਾ। ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਜੇਕਰ ਦੁਪਹਿਰ ਤੋਂ ਬਾਅਦ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਗਿਆ ਫਿਰ। ਦੁਆਬੇ ਦੇ ਵਿੱਚ ਆਸਾਰ ਘੱਟ ਨੇ। ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਇਹਨਾਂ ਖੇਤਰਾਂ ਦੇ ਵਿੱਚ ਮੌਸਮ ਅੱਜ ਸਾਫ਼ ਰਹਿਣ ਦੇ ਆਸਾਰ ਨੇ। ਹਾਲਾਂਕਿ ਜਿਹੜੇ ਪਹਾੜਾਂ ਦੇ ਰੇਂਜ 'ਚ ਖੇਤਰ ਆਉਂਦੇ ਆ, ਉੱਥੇ ਹੋ ਸਕਦਾ ਹਲਕਾ ਕਣੀ ਕੰਮ ਨਾ ਹੋ ਜਾਵੇ, ਬਾਕੀ ਮੌਸਮ ਅੱਜ ਸਾਫ਼ ਹੀ ਰਹੇਗਾ। ਹਰਿਆਣਾ ਦੇ ਵਿੱਚ ਹਲਕੇ ਮੀਂਹ ਜਾਰੀ ਰਹਿਣਗੇ, ਕਿਉਂਕਿ ਬੱਦਲਵਾਈ ਇੱਥੇ ਬਣੀ ਹੋਈ ਹੈ ਅਤੇ ਕਿਤੇ ਨਾ ਕਿਤੇ ਹਲਕਾ ਕਣੀ ਕੰਮ ਨਾ ਹੁੰਦਾ ਰਹੇਗਾ ਆਉਂਦੇ ਘੰਟਿਆਂ ਦੇ ਵਿੱਚ। ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ, ਖਾਸ ਕਰ ਦੱਖਣ ਪੂਰਬੀ ਅਤੇ ਕੁਛ ਪੱਛਮੀ ਭਾਗਾਂ ਦੇ ਵਿੱਚ। ਵੈਸੇ ਇੱਥੇ ਵੀ ਮੀਂਹਾਂ ਦੀਆਂ ਕਾਰਵਾਈਆਂ ਹੁਣ ਘਟਣਗੀਆਂ। ਜਿਹੜੀ ਮੌਨਸੂਨ ਟਰਫ ਹੈ, ਉਹ ਹੁਣ ਹੇਠਾਂ ਖਿਸਕੇਗੀ ਆਉਂਦੇ ਦਿਨਾਂ ਦੇ ਵਿੱਚ। ਹਾਲਾਂਕਿ ਇੱਕ ਐਲ ਪੀ ਏ ਯਾਨੀ ਕਿ ਲੋ ਪ੍ਰੈਸ਼ਰ ਏਰੀਆ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਨੂੰ ਵਧੇਗਾ, ਉਹਦੇ ਸਦਕਾ ਮੀਂਹ ਦੇ ਆਸਾਰ ਜ਼ਰੂਰ ਬਣਦੇ ਪਏ ਨੇ, ਜਿਹੜੇ ਕਿ ਅਗਲੇ ਕਹਿ ਲਈਏ ਕਿ ਪੰਦਰਾਂ ਸੋਲਾਂ ਤੋਂ ਬਾਅਦ ਹੀ ਮੀਂਹ ਹੁਣ ਲੱਗਣਗੇ। ਜਿਹੜੇ ਹੁਣ ਤਿੰਨ ਚਾਰ ਦਿਨ ਨੇ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਇਹਦੇ ਵਿੱਚ ਕਾਰਵਾਈਆਂ ਕਾਫੀ ਡਾਊਨ ਪੈ ਜਾਣਗੀਆਂ ਮੀਂਹਾਂ ਦੀਆਂ। ਜੇਕਰ ਕਿਤੇ ਬੱਦਲ ਬਣਦਾ ਤਾਂ ਹਲਕੇ ਮੋਟੇ ਛਰਾਟੇ ਕਿਤੇ ਨਾ ਕਿਤੇ ਦਵੇਗਾ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾਪ ਰਿਹਾ। ਅੱਜ ਤੋਂ ਕਹਿ ਲਈਏ ਕਿ ਅੱਜ ਦੁਪਹਿਰ ਤੋਂ ਬਾਅਦ ਬੱਦਲ ਜ਼ਰੂਰ ਬਣੇਗਾ, ਉਸ ਤੋਂ ਬਾਅਦ ਕੱਲ੍ਹ ਤੋਂ ਕਾਰਵਾਈਆਂ ਘੱਟ ਜਾਣਗੀਆਂ। ਸੋ ਦੁਪਹਿਰ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਅਪਡੇਟ ਦੇ ਦਿਆਂਗੇ। ਜੇਕਰ ਬੱਦਲ ਤਗੜੇ ਲੈਵਲ ਦਾ ਬਣ ਜਾਂਦਾ ਅਤੇ ਕੁਛ ਖੇਤਰਾਂ ਨੂੰ ਕਵਰ ਕਰਦਾ, ਨਹੀਂ ਕਰਦਾ, ਤੇ ਫਿਰ ਤੁਸੀਂ ਸਮਝ ਲਓ ਕਿ ਅੱਜ ਤੋਂ ਹੀ ਮੌਸਮ ਦੀਆਂ ਜਿਹੜੀਆਂ ਕਾਰਵਾਈਆਂ ਹੋਣਗੀਆਂ ਮੀਂਹਾਂ ਦੀਆਂ, ਉਹ ਡਾਊਨ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਧੰਨਵਾਦ ਜੀ, ਸ਼ੁਕਰੀਆ।